ਆ ਕਿਹੜੀ ਦਵਾਈ ਪਾਈ ਇਹਨਾਂ, ਕੀ ਰੇਟ ਰੂਟ ਪੈਂਦੀ ਇਹ?
ਇਹ ਬਾਰਾਂ ਸੌ ਨੂੰ ਪੈਂਦੀ ਕਿੱਲਾ।
ਇੰਨੀ ਮਹਿੰਗੀ ਯਾਰ, ਕਿਹੜੀ ਹੈ ਇਹ?
ਹੂੰ ਆ ਪੜ੍ਹ ਲਾ ਜੇ ਤੈਨੂੰ ਯਕੀਨ ਨਹੀਂ ਆਉਂਦਾ ਤਾਂ।
ਦਿਖਾਈ ਉਰੇ। ਰੇਟ ਤਾਂ ਇਹਦੇ ਤੇ ਯਾਰ ਵਾਹਵਾ ਲਿਖਿਆ ਹੈਗਾ ਹੈ, ਅਠਾਰਾਂ ਸੌ ਸੱਠ ਲਿਖ ਰੱਖਿਆ ਇਹਦੇ ਤਾਂ।
ਇਹ ਬਾਰਾਂ ਸੌ ਦੀ ਪੈਂਦੀ ਕਿੱਲੇ।
ਬਾਰਾਂ ਸੌ ਦੀ ਪੈਂਦੀ ਹੈ ਬਾਹਰ ਵਾਲੇ ਦੀ ਕੌਂਸਲ ਹੈ। ਖਾਸੀਅਤ ਕੀ ਹੈ ਇਹਦੀ?
ਖਾਸੀਅਤ ਨਾ ਤਾਂ ਮੁਰਕ ਉੱਗਰਨ ਦੇਵੇ।
ਮੁਰਕ ਹੁੰਦੀ ਸੀ ਆਪਣੇ ਉਹ ਤਾਂ ਕਰਕੇ ਪਾਉਣੇ ਇਹ।
ਬਹੁਤ ਹੁੰਦੀ ਸੀ ਅੱਗੇ, ਪਿਛਲੇ ਸਾਲ ਤਾਂ ਢੋਲੀ ਨਹੀਂ ਲੈਣ ਦਿੱਤੀ ਮੋਢੇ ਤੋਂ।
ਆਹੋ, ਆਪਾਂ ਚਾਰ ਸੌ ਦੀ ਤਾਂ ਆਮ ਪਾਈ ਦੇ ਨੇ, ਦੂਜੀ ਵੀ ਇਹ ਬਾਰਾਂ ਸੌ ਦੀ ਆ, ਮੰਨ ਲਾ ਵੀ ਅੱਠ ਸੌ ਰੁਪਏ ਮਹਿੰਗੀ ਪੈਂਦੀ ਹੈ ਹਨਾ ਇਹ।
ਉੱਥੇ ਉੱਥੇ ਹੀ ਪੈ ਜਾਂਦਾ ਯਾਰ ਖਰਚਾ ਤਾਂ। ਮਹਿੰਗੀ ਕਿਉਂ ਪੈਂਦੀ, ਉੱਥੇ ਹੀ ਪੈ ਜਾਂਦਾ।
ਕਿਵੇਂ?
ਪਹਿਲਾਂ ਦੂਜੀ ਪਾਉਂਦੇ ਨੇ ਰੈਫਟ ਰੂਟ ਜਾਂ ਉਹ, ਤੇ ਉਹ ਮਗਰੋਂ ਜਿਹੜੀ ਵੱਢਣ ਤੱਕਰ ਝੋਨੇ ਚ ਲਈ ਵੀ ਢੋਲੀਆਂ ਉਵੇਂ ਹੀ ਫਿਰਦੇ ਸੀ।
ਆਹੋ, ਉਹ ਕਿਹੜੀ ਹੁੰਦੀ ਸੀਗੀ ਆਪਾਂ ਕੈਂਪਾ, ਉਹ ਉਹਨੇ ਦੀ ਉਹ ਪਾਉਂਦੇ ਸੀਗੇ ਚਾਰ ਪੰਜ ਸੌ ਦੀ ਉੱਥੇ ਹੀ ਆ ਜਾਂਦੀ ਹੈ, ਨਾਲੇ ਤੇਲ ਫੂਕਦੇ ਸੀ, ਨਾਲੇ ਔਖੇ ਹੁੰਦੇ ਸੀ।
ਉਹ ਕੈਂਪਾ ਵੱਜਦੀ ਹੈ ਜਿਹੜੀ, ਉਹ ਹਾਂ ਉੱਥੇ ਹੀ ਗਿਆਰਾਂ ਬਾਰਾਂ। ਇਹ ਨਾ ਦਾ ਕੱਖ ਕਰਨ ਦੇਵੇ ਕੋਈ, ਤੇ ਤੇ ਮੁਰਕ ਵੀ ਜਮਾਂ ਨਹੀਂ ਉਤਰਨ।
ਆਹੋ, ਚਾਰ ਸੌ ਦੀ ਨੌ ਦਾ ਹਜ਼ਾਰ ਬਾਰਾਂ ਸੌ ਤਾਂ ਫੇਰ ਉਹੀ ਲੱਗ ਜਾਂਦਾ ਸੀ, ਨਾਲੇ ਉਹ ਵਾਹਣ ਦੀ ਤਾਕਤ ਖਾਈਦੀ ਸੀਗੀ ਉਹ ਹਨਾ।
ਇਹ ਥੋੜੀਆਂ ਹੀ ਢੋਲੀਆਂ
ਮੁਰਕ ਮੋਥੇ ਵਾਸਤੇ ਸਪੈਸ਼ਲ ਬਾਈ ਜੀ ਆਹ ਲਿਆਂਦੀ ਆ, ਇੱਕ ਵਾਰੀ ਪਹਿਲਾਂ ਵੀ ਪਾਈ ਸੀ ਅਸੀਂ ਤੇ ਜਮਾ ਹਾਂ ਮੁੜ ਕੇ ਇੱਕ ਬੂਟਾ ਨਹੀਂ ਉੱਕਰਨ ਦਿੱਤਾ ਮੁਰਕ ਦਾ, ਨਹੀਂ ਤਾਂ ਰੱਖ ਲਓ ਵੀ ਅੱਧਾ ਵਾਹਣ ਕਵਰ ਕਰਦੀ ਸੀ ਮੁਰਕ।
ਵਿੱਚ ਹੀ ਆ ਸਾਰਾ ਕੁਝ। ਚਾਰ ਪੰਜ ਸਾਲ ਹੋ ਗਏ ਉਦੋਂ ਪਾਈ ਸੀ। ਜਿਹਦੇ ਯਾਰ ਫੁੱਲ ਮੁਰਕ ਹੁੰਦੀ ਨਾ ਪਾ ਦੇ, ਮੈਂ ਗਾਰੰਟੀ ਲੈਣਾ।
ਨਾ ਤਾਂ ਸਾਡੀ ਇਹਦੀ ਕੋਈ ਬਈ ਉਹ ਪ੍ਰਮੋਸ਼ਨ ਪ੍ਰਮੋਸ਼ਨ ਤਾਂ ਹੈ ਨਹੀਂ ਗੀ, ਇਸ ਤਾਂ ਕਿਸਾਨ ਵੀਰ ਆ, ਆਮ ਕਿਸਾਨ ਆਗੇ ਤੇ ਅਸੀਂ ਆਣੇ ਕਿਸੇ ਦਾ ਫਾਇਦਾ ਹੋ ਜੇ ਹਨਾ। ਤੇ ਤੁਸੀਂ ਦੱਸੋ।
ਮੈਂ ਫੁੱਲ ਗਾਰੰਟੀ ਆ ਯਾਰ, ਜੇ ਮੁਰਕ ਉੱਗਰਨ ਦੇ ਦੇ ਤੇ ਮੈਨੂੰ ਆਪ ਵਿਸ਼ਵਾਸ ਆ।
ਹਾਂ,
ਉਦੋਂ ਭਾਵੇਂ ਤਿੰਨ ਕਿੱਲਿਆਂ ਚ ਝੋਨੇ ਤੋਂ ਵੱਡੀ ਵੱਡੀ ਹੋ ਜਾਂਦੀ ਸੀਗੀ, ਹਜੇ ਤੱਕ ਨਹੀਂ ਹੋਈ ਉਹਦੇ ਚ ਵੇਖ ਲਾ।
ਤੇ ਹੋਰ ਇਹੀ ਭਾਈ ਐਤਕੀ ਤੇ ਸਾਰੇ ਵਾਹਣ ਚ ਦੂਜਾ ਕੱਖ ਵੀ ਨਹੀਂ ਹੋਣ ਦਿੰਦੀ ਹੈ ਨਾ ਇਹ।
ਉਦੋਂ ਸਾ ਉਦੋਂ ਆਪਣੇ ਬੰਦੇ ਵੀ ਯਾਰ ਸੀ ਯਾਰ ਛੇ ਸੌ ਨੂੰ, ਛੇ ਸੌ ਨੂੰ ਕਿੱਲਾ ਸੀ, ਹੁਣ ਬਾਰਾਂ ਸੌ ਨੂੰ ਕਰਤੀ ਐ।
ਹੁਣ ਬਾਰਾਂ ਸੌ ਹੋ ਗਈ, ਉਹ ਪੰਜ ਛੇ ਸਾਲ ਹੋ ਗਏ।
ਤੇ ਉਦੋਂ ਸਾ ਆਪਣਾ ਬੰਦਾ ਵੀ ਲੜਦਾ ਸੀ ਯਾਰ ਛੇ ਸੌ ਨੂੰ ਕਿੱਲਾ ਪਾਤੀ। ਲਿਆ ਲਿਆਂਦੀ ਸੀ ਤਿੰਨ ਕੁ ਕਿੱਲਿਆਂ ਦੀ, ਤੇ ਐਤਕੀ ਸਾਰੇ ਵਾਹਨ ਦੀ ਲਿਆਂਦੀ ਐ।
ਹਾਂ, ਮੁੜ ਕੇ ਪਰ ਹਾਂ ਤੇ
ਐਤਕੀ ਛੇ ਸੌ ਨਾਲੇ ਲਿਆਂਦੀ, ਮਹਿੰਗੀ ਐ।
ਹੂੰ ਇਹ ਚਾ ਮੁੜ ਕੇ ਇਹਦਾ ਨਹੀਂ ਮੈਨੂੰ ਲੱਗਦਾ ਹੋਣ ਦਿੰਦੀ ਕੱਖ, ਇੱਕ ਵਾਰੀ ਪਈ ਹੋਵੇ
ਜਮਾਂ ਡੱਕਾ ਨਹੀਂ ਉੱਤਰ ਦਿੰਦੀ ਐ। ਮੁਰਕ ਦੀ ਤਾਂ ਗਰੰਟੀ ਐ, ਮੁਰਕ ਹੀ ਜ਼ਿਆਦੇ ਵਾਹਨ ਨੂੰ ਚੂਸਦੀ ਐ, ਦੂਜੇ ਕੱਖ ਤਾਂ ਕਾਂ।
ਤੇ ਹੋਰ।